Welcome to Punjabi Job Studios educational channel. ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਪੰਜਾਬੀ ਜੌਬ ਸਟੂਡੀਓਜ਼ YouTube ਚੈਨਲ ਦੇ ਉੱਪਰ। ਦੋਸਤੋ ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ ਅੰਗਣਵਾੜੀ ਭਰਤੀ 2025 ਸੰਬੰਧੀ ਵਰਕਰਾਂ ਦੀ ਜੋ ਮੈਰਿਟ ਨਿਕਲਣੀ ਹੈ ਉਸ ਦੇ ਵਿਸ਼ੇ ਦੇ ਵਿੱਚ ਗੱਲ ਕਰਾਂਗੇ। ਆਪਾਂ ਗੱਲ ਕਰਾਂਗੇ ਵੀ ਵਰਕਰਾਂ ਦੀ ਮੈਰਿਟ ਕਿੱਦਾਂ ਕੱਢਣੀ ਹੈ ਜਿੱਦਾਂ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੈਲਪਰਾਂ ਦੀ ਮੈਰਿਟ ਕੱਢਣ ਬਾਰੇ ਦੱਸਿਆ ਸੀਗਾ। ਦੱਸਿਆ ਸੀ ਵੀ ਕਿੱਦਾਂ ਤੁਸੀਂ ਆਪਣੀ ਮੈਰਿਟ ਚੈੱਕ ਕਰ ਸਕਦੇ ਹੋ ਹੈਲਪਰ ਦੀ ਤੇ ਉਸ ਉਸੇ ਤਰ੍ਹਾਂ ਹੀ ਆਪਾਂ ਅੱਜ ਬਰਕਰਰ ਦੀ ਮੈਰਿਟ ਕੱਢਣ ਬਾਰੇ ਤੁਹਾਨੂੰ ਦੱਸਾਂਗੇ ਵੀ ਤੁਸੀਂ ਵਰਕਰ ਦੀ ਮੈਰਿਟ ਕਿੱਦਾਂ ਕੱਢ ਸਕਦੇ ਹੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਅਤੇ ਇਸ ਵੀਡੀਓ ਨੂੰ ਹਾਈਪ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ ਚਲੋ ਜੀ ਬਿਨਾਂ ਕੋਈ ਦੇਰੀ ਕੀਤੇ ਹੁਣ ਆਪਾਂ ਵਾਦੇ ਹਾਂ ਜਾਣਕਾਰੀ ਦੇ ਵੱਲ ਅਤੇ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ ਹਾਂਜੀ ਹੁਣ ਆਪਾਂ ਦੇਖਦੇ ਹਾਂ ਅੰਗਨਵਾੜੀ ਭਰਤੀ 2025 ਦੀ ਮੈਰਿਟ ਕਿਵੇਂ ਕੱਢਣੀ ਹੈ ਵਰਕਰ ਦੀ ਪੋਸਟ ਦੀ ਤਾਂ ਵਰਕਰ ਦੀ ਪੋਸਟ ਦੀ ਜੋ 10ਵੀਂ ਦੀ ਕਲਾਸ ਹੋਵੇਗੀ ਉਹ 5 ਨੰਬਰਾਂ ਦੀ ਹੋਵੇਗੀ 12ਵੀਂ ਦੀ ਕਲਾਸ 5 ਨੰਬਰਾਂ ਦੀ ਹੋਵੇਗੀ ਗ੍ਰੈਜੂਏਸ਼ਨ 25 ਨੰਬਰਾਂ ਦੀ ਹੋਵੇਗੀ ਬੀਐਡ ਏਟੀਟੀ ਡੀਐਲਐਡ ਜਾਂ ਇਸ ਦੇ ਬਰਾਬਰ ਦੀ ਯੋਗਤਾ 10 ਨੰਬਰਾਂ ਦੀ ਹੋਵੇਗੀ ਅਗਰ ਤੁਸੀਂ ਵਿਡੋ ਡਾਈਵੋਰਸਡ ਜਾਂ 5 ਸਾਲਾਂ ਤੋਂ ਪਲੱਸ ਸੈਪਰੇਟ ਹੋ ਆਫ ਦੇ ਹਸਬੰਡ ਤੋਂ ਤਾਂ 5 ਨੰਬਰਾਂ ਦੀ ਹੋਵੇਗੀ ਪਿੰਡ ਦੀ ਨੋ ਦੀ 3 ਨੰਬਰਾਂ ਦੀ ਹੋਵੇਗੀ ਫੋਰ ਐਗਜ਼ਾਮਪਲ ਜੇਕਰ ਤੁਹਾਡੇ 10ਵੀਂ ਚੋਂ 60% ਨੰਬਰ ਨੇ ਅਤੇ 12ਵੀਂ ਚੋਂ 75% ਨੰਬਰ ਨੇ ਗ੍ਰੈਜੂਏਸ਼ਨ ਦੇ ਵਿੱਚੋਂ 65% ਨੰਬਰ ਨੇ ਫੋਰ ਇਗਜ਼ਾਮਪਲ ਬੀਐਡ ਈਟੀਟੀ ਜਿਵੇਂ ਬਰਾਬਰ ਦੀ ਯੋਗਤਾ ਦਾ 55% ਨੰਬਰ ਨੇ ਤਾਂ ਇਸ ਦੀ ਮੈਰਿਟ ਇਦਾਂ ਕੱਢਣੀ ਹੈ 10ਵੀਂ ਦੇ ਪਰਸੈਂਟੇਜ ਲਾ ਕੇ ਆਪਣੇ ਇਹਨੂੰ ਡਿਵਾਈਡ ਕਰ ਲੈਣਾ ਹੈ 100 ਦੇ ਨਾਲ ਅਤੇ ਇੰਟੂ ਕਰ ਲੈਣਾ ਹੈ ਜਿੰਨੇ ਨੰਬਰ ਆਦੇ ਤੁਹਾਡੀ 10ਵੀਂ ਦੀ ਮੈਰਿਟ ਸੀ ਪੰਜ ਨੰਬਰ ਪੰਜ ਨੰਬਰਾਂ ਦੇ ਨਾਲ ਮਲਟੀਪਲ ਕਰਕੇ ਇਸ ਤੋਂ ਬਾਅਦ 12ਵੀਂ ਦੇ ਪਰਸੈਂਟੇਜ ਲਿਖ ਲੈਣੇ ਨੇ ਸੈਂਟੇਜ ਬਰਨੀ ਦੇ ਵਿੱਚੋਂ 75% ਜਿਵੇਂ ਆਏ ਸੀ ਇੰਟੂ ਡਿਵਾਈਡ ਬਾਈ 100 ਕਰ ਦੇਣਾ ਹੈ ਤੇ ਇੰਟੂ 5 ਕਰ ਦੇਣਾ ਹੈ ਗ੍ਰੈਜੂਏਸ਼ਨ ਦੇ ਆਪਦੇ ਪਰਸੈਂਟੇਜ ਲਿਖ ਲੈਣੀ ਹੈ ਡਿਵਾਈਡ ਬਾਈ 100 ਕਰ ਲੈਣਾ ਹੈ ਗ੍ਰੈਜੂਏਸ਼ਨ ਜੋ ਸੀ ਕੀ ਤੁਹਾਡੀ 25 ਨੰਬਰਾਂ ਦੀ ਸੀ ਤਾਂ ਇਸ ਇੱਥੇ 25 ਲਿਖ ਲੈਣਾ ਹੈ ਅਤੇ ਬੀਐਡ ਈਟੀਟੀ ਡੀਐਲਐਡ ਜਜ ਦੇ ਬਰਾਬਰ ਦੀ ਯੋਗਤਾ ਜਿੰਨੇ ਪਰਸੈਂਟ ਸੀਗੇ ਉਨੇ ਪਰਸੈਂਟ ਲਿਖ ਕੇ ਡਿਵਾਈਡ ਕਰਕੇ 100 ਦੇ ਨਾਲ ਇੰਟੂ ਜਿਨੇ ਨੰਬਰਾਂ ਦੀ ਇਹ 10 ਨੰਬਰਾਂ ਦੀ ਸੀ ਤਾਂ 10 ਨੰਬਰ ਲਿਖ ਲੈਣੇ ਹੈ 10 10 10 ਲਿਖ ਲੈਣਾ ਹੈ ਅਤੇ ਅਗਰ ਤੁਸੀਂ ਵਿਡੋ ਡਾਈਵੋਰਸ ਜਾਂ ਸੈਪਰੇਟ ਰਹਿੰਦੇ ਹੋ ਹਸਬੰਦ ਤੋਂ 5 ਸਾਲ ਤੋਂ ਪਲੱਸ ਤਾਂ ਇਸਦੇ 5 ਨੰਬਰ ਲੱਗਣੇ ਹੀ ਲੱਗਣੇ ਨੇ ਅਗਰ ਇਹ ਤਿੰਨੇ ਕੰਡੀਸ਼ਨਾਂ ਦੇ ਵਿੱਚੋਂ ਕੋਈ ਇੱਕ ਕੰਡੀਸ਼ਨ ਤੁਹਾਡੇ ਤੇ ਲਾਗੂ ਹੁੰਦੀ ਹੈ ਅਗਰ ਤੁਸੀਂ ਪਿੰਡ ਦੀ ਨੋ ਹੋ ਤਾਂ ਇਸਦੇ 3 ਨੰਬਰ ਲੱਗਣੇ ਨੇ ਅਗਰ ਤੁਸੀਂ ਵਿਡੋ ਹੋ ਯਾਨੀ ਕਿ ਵਿਧਵਾ ਹੋ ਤਾਂ ਅਤੇ ਤੁਸੀਂ ਪਿੰਡ ਦੀ ਨੋ ਹੋ ਤਾਂ ਇਹ ਤੁਹਾਡੇ 5 ਨੰਬਰ ਵੀ ਲੱਗਣਗੇ ਅਤੇ 3 ਨੰਬਰ ਲੱਗਣੇ ਹੀ ਲੱਗਣੇ ਨੇ ਅਗਰ ਤੁਸੀਂ 3 ਨੰਬਰ ਫਿਰ ਲੱਗਣਗੇ ਅਗਰ ਤੁਸੀਂ ਸੋਹਰੇ ਪਿੰਡ ਰਹਿੰਦੇ ਹੋ ਮਤਲਬ ਆਪਦੇ ਸੋਹਰੇ ਪਿੰਡ ਹੀ ਰਹਿੰਦੇ ਹੋ ਵਿਧਵਾ ਹੋ ਹ ਪਰ ਸੋਹਰੇ ਪਿੰਡ ਰਹਿੰਦੇ ਹੋ ਅਤੇ ਤੁਹਾਡੇ ਕੋਲੇ ਰੈਜ਼ੀਡੈਂਸ ਸਰਟੀਫਿਕੇਟ ਹੈ ਵਿਡੋ ਹੋ ਤੁਸੀਂ ਵਿਧਵਾ ਹੋ ਸੋਹਰੇ ਪਿੰਡ ਰਹਿੰਦੇ ਹੋ ਅਤੇ ਤੁਹਾਡੇ ਕੋਲੇ ਰੈਜ਼ੀਡੈਂਸ ਸਰਟੀਫਿਕੇਟ ਹੈ ਤੇ ਵਿਧਵਾ ਹੋਣ ਦੇ ਤਾ ਤੁਹਾਨੂੰ 5 ਨੰਬਰ ਮਿਲਨੇ ਹੀ ਮਿਲਨੇ ਨੇ ਅਤੇ ਇਹ 3 ਨੰਬਰ ਜੋ ਪਿੰਡ ਦੀ ਨੋ ਵਾਲੇ 3 ਨੰਬਰ ਨੇ ਇਹ ਤੁਹਾਨੂੰ ਪਹਿਰ ਮਿਲਣਗੇ ਅਗਰ ਤੁਸੀਂ ਸੋਰੇ ਪਿੰਡ ਰਹਿੰਦੇ ਹੋ ਅਤੇ ਸੋਰੇ ਪਿੰਡ ਦਾ ਹੀ ਤੁਹਾਡੇ ਕੋਲ ਰੈਜ਼ੀਡੈਂਸ ਸਰਟੀਫਿਕੇਟ ਹੈ ਫਿਰ ਹੀ ਤੁਹਾਨੂੰ ਤਿੰਨ ਨੰਬਰ ਐਕਸਟਰਾ ਮਿਲਣਗੇ ਅਤੇ ਜੇਕਰ ਤੁਹਾਡੇ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਕੰਡੀਸ਼ਨ ਲਾਗੂ ਹੁੰਦੀ ਹੈ ਤਾਂ ਤੁਹਾਨੂੰ ਸਿਰਫ ਪੰਜ ਨੰਬਰ ਹੀ ਮਿਲਣਗੇ ਆ ਤਿੰਨ ਨੰਬਰ ਤੁਹਾਨੂੰ ਨਹੀਂ ਮਿਲਣਗੇ ਜੇਕਰ ਇਹਨਾਂ ਤਿੰਨਾਂ ਕੰਡੀਸ਼ਨਾਂ ਦੇ ਵਿੱਚੋਂ ਕੋਈ ਵੀ ਕੰਡੀਸ਼ਨ ਲਾਗੂ ਨਹੀਂ ਹੁੰਦੀ ਤੁਹਾਡੇ ਤੇ ਅਤੇ ਤੁਸੀਂ ਪਿੰਡ ਦੀ ਨੋ ਹੋ ਤਾਂ ਤੁਹਾਡੇ ਤਿੰਨ ਨੰਬਰ ਮਿਲਣਗੇ ਤੁਹਾਨੂੰ ਜੇਕਰ ਤੁਸੀਂ ਮੈਰਿਟ ਹੋ ਅਤੇ ਪਿੰਡ ਦੀ ਨਾ ਹੋ ਤਿੰਨ ਨੰਬਰ ਵੀ ਤੁਹਾਨੂੰ ਫੇਰ ਹੀ ਮਿਲਣਗੇ ਅਤੇ ਅਗਰ ਤੁਸੀਂ ਰੈਜ਼ੀਡੈਂਸ ਸਰਟੀਫਿਕੇਟ ਪੇਸ਼ ਕਰਦੇ ਹੋ ਹੁਣ ਤੁਸੀਂ ਆਪਣੀ ਜੋ ਵੀ ਮੈਰਿਟ ਨੋਟ ਕੀਤੀ ਹੈ ਉਹਨੂੰ ਟੋਟਲ ਕਰ ਲਿਓ ਜਿਵੇਂ ਕਿ 10ਵੀਂ ਦੇ ਜੋ ਮੈਰਿਟ ਹੈ ਉਹ ਤੁਹਾਡੀ 60% ਦੇ ਹਿਸਾਬ ਨਾਲ 3 ਨੰਬਰ ਬਣ ਚੁੱਕੇ ਨੇ 12ਵੀਂ ਦੇ 75% ਦੇ ਹਿਸਾਬ ਨਾਲ 3.75 ਬਣ ਚੁੱਕੇ ਨੇ ਗ੍ਰੈਜੂਏਸ਼ਨ ਦੇ 65% ਦੇ ਹਿਸਾਬ ਨਾਲ ਤੁਹਾਡੀ ਜੋ ਮੈਰਿਟ ਹੈ ਉਹ 16.25 ਬਣ ਚੁੱਕੀ ਹੈ ਅਤੇ B ਅਤੇ ETT DLRT ਦੇ 55% ਦੇ ਹਿਸਾਬ ਨਾਲ ਤੁਹਾਡੇ 5.5 ਅੰਕ ਬਣ ਚੁੱਕੇ ਨੇ ਬਾਕੀ ਤੁਸੀਂ ਇਹਨਾਂ ਤਿੰਨਾਂ ਦੇ ਵਿੱਚੋਂ ਦੇਖ ਲਓ ਵੀ ਇੱਕ ਕੋਈ ਕੰਡੀਸ਼ਨ ਲੱਗੂ ਹੁੰਦੀ ਹੈ ਤਾਂ ਪੰਜ ਨੰਬਰ ਹੋਣਗੇ ਅਗਰ ਤੁਸੀਂ ਪਿੰਡ ਦੀ ਨੌ ਹੋ ਤਾਂ ਤੁਸਦੇ ਤਿੰਨ ਨੰਬਰ ਹੋਣਗੇ ਸਿਰਫ ਰੈਜ਼ੀਡੈਂਸ ਸਰਟੀਫਿਕੇਟ ਦਿਖਾਉਣ ਦੇ ਹੀ ਤੁਹਾਨੂੰ ਤਿੰਨ ਨੰਬਰ ਮਿਲਣਗੇ ਅਗਰ ਤੁਸੀਂ ਤੁਹਾਡੀ ਤੁਸੀਂ ਡਾਈਵੋਰਸ ਹੋ ਜਾਂ ਸੈਪਰੇਟ ਹੋ ਤਾਂ ਸਿਰਫ ਪੰਜ ਨੰਬਰ ਲੱਗਣੇ ਨੇ ਆ ਤਿੰਨੇ ਨੰਬਰ ਤੁਹਾਨੂੰ ਨਹੀਂ ਲੱਗਣੇ ਅਗਰ ਇਹ ਤਿੰਨੇ ਕੰਡੀਸ਼ਨਾਂ ਤੁਹਾਡੇ ਤੇ ਲਾਗੂ ਨਹੀਂ ਹੁੰਦੀਆਂ ਤਾਂ ਇਹ ਪੰਜ ਨੰਬਰ ਤੁਹਾਨੂੰ ਨਹੀਂ ਮਿਲਣਗੇ ਸਿਰਫ ਤੇ ਨੰਬਰ ਮਿਲਣਗੇ ਪਿੰਡ ਦੀ ਨਾ ਹੋਣ ਦੇ ਜੇਕਰ ਤੁਸੀਂ ਮੈਰਿਡ ਹੋ ਅਤੇ ਰੈਜ਼ੀਡੈਂਸ ਸਰਟੀਫਿਕੇਟ ਆਪਣਾ ਪੇਸ਼ ਕਰਦੇ ਹੋ ਤਾਂ ਹੀ ਤਿੰਨੇ ਨੰਬਰ ਐਕਸਟਰਾ ਮਿਲਣਗੇ ਬਾਕੀ ਤੁਸੀਂ ਇਸ ਦਾ ਫਾਰਮੂਲਾ ਜੋ ਹੈ ਉਹ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ 10ਵੀਂ ਦੇ ਜੋ 5 ਨੰਬਰ ਨੇ 12ਵੀਂ ਦੇ ਵੀ ਇਸੇ ਤਰ੍ਹਾਂ ਹੀ 5 ਨੰਬਰ ਨੇ ਗ੍ਰੈਜੂਏਸ਼ਨ ਦੇ 25 ਨੰਬਰ ਨੇ ਬੀਐਡ ਈਟੀਟੀ ਡੀਐਲਐਡ ਇਸ ਦੇ 10 ਨੰਬਰ ਨੇ ਜਿਵੇਂ ਕਿ ਮੈਂ ਹੈਲਪਰ ਦੇ ਵਿੱਚ ਦੱਸਿਆ ਸੀ ਵੀ ਗ੍ਰੈਜੂਏਸ਼ਨ ਤੱਕ ਦੇ ਹੀ ਨੰਬਰ ਲੱਗਣੇ ਨੇ ਅਗਰ ਤੁਸੀਂ ਬੀਐਡ ਈਟੀਟੀ ਡੀਐਲਐਡ ਵਗੈਰਾ ਕੀਤੀ ਹੈ ਕੋਈ ਵੀ ਗ੍ਰੈਜੂਏਸ਼ਨ ਤੋਂ ਬਾਅਦ ਪੜ੍ਹਾਈ ਕੀਤੀ ਹੈ ਪੋਸਟ ਗ੍ਰੈਜੂਏਸ਼ਨ ਤਾਂ ਹੈਲਪਰ ਦੇ ਵਿੱਚ ਉਸ ਦੇ ਨੰਬਰ ਨਹੀਂ ਲੱਗਣੇ ਉਸ ਦੇ ਵਿੱਚ ਹੈਲਪਰ ਦੇ ਵਿੱਚ ਸਿਰਫ ਗ੍ਰੈਜੂਏਸ਼ਨ ਤੱਕ ਦੇ ਹੀ ਨੰਬਰ ਲੱਗਣੇ ਨੇ ਇਹ ਇਸ ਦੇ ਵਿੱਚ ਵਰਕਰ ਦੇ ਵਿੱਚ ਅਗਰ ਤੁਸੀਂ ਬੀਐਡ ਈਟੀਟੀ ਡੀਐਲਐਡ ਕੀਤੀ ਹੈ ਤਾਂ ਇਸ ਦੇ ਵੀ ਨੰਬਰ ਅਲੱਗ ਤੋਂ ਲੱਗਣਗੇ ਅੱਗੇ ਵਿਧਵਾ ਤਲਾਕਸ਼ੁਦਾ ਐਨਆਰਆਈ ਦੁਆਰਾ ਛੱਡੀ ਨਿਆਸ਼੍ਰਿਤ ਔਰਤ ਜਾ ਪੰਜ ਸਾਲਾਂ ਤੋਂ ਵੱਖਰੇ ਤੌਰ ਤੇ ਰਹਿ ਰਹੀ ਔਰਤ ਇਸ ਦੇ 5 ਨੰਬਰ ਲੱਗਣੇ ਨੇ ਅਤੇ ਅਗਰ ਤੁਸੀਂ ਪਿੰਡ ਦੀ ਨੂੰਹ ਹੋ ਤਾਂ ਇਸ ਦੇ 3 ਨੰਬਰ ਲੱਗਣੇ। ਅਕੇ ਜੀ ਇੰਟਰਵਿਊ ਦੇ ਅੰਕ ਤੁਸੀਂ ਆਪਣੀ ਮੈਰਿਡ ਦੇ ਵਿੱਚ ਨਹੀਂ ਜੋੜਨੇ ਕਿਉਂਕਿ ਇੰਟਰਵਿਊ ਤੇ ਇੰਟਰਵਿਊ ਦੇ ਅੰਕ ਜੋ ਨੇ ਉਹ ਇੰਟਰਵਿਊ ਲੈਣ ਵਾਲੇ ਤੇ ਡਿਪੈਂਡ ਕਰਦਾ ਹੈ ਵੀ ਤੁਸੀਂ ਇੰਟਰਵਿਊ ਕਿਦਾਂ ਦੇ ਰਹੇ ਹੋ ਅਤੇ ਉਹਨਾਂ ਨੇ ਤੁਹਾਡੇ ਨੰਬਰ ਕਿੰਨੇ ਲਗਾਣੇ ਨੇ ਇੰਟਰਵਿਊ ਦੇ। ਪੰਜ ਟੋਟਲ 5 ਨੰਬਰ ਹੋਣਗੇ ਉਹਦੇ ਵਿੱਚ ਤੁਹਾਡੇ ਕਿੰਨੇ ਨੰਬਰ ਲੱਗਣੇ ਨੇ ਉਹ ਤੁਹਾਡੀ ਇੰਟਰਵਿਊ ਤੇ ਡਿਪੈਂਡ ਕਰਦਾ ਹੈ। ਤਾਂ ਇਸ ਨਾਲ ਜੋ ਵਰਕਰ ਦੀ ਜੋ ਮੈਰਿਟ ਹੈ ਉਹ ਵੀ ਟੋਟਲ 55 ਨੰਬਰਾਂ ਦੀ ਹੋਵੇਗੀ ਤੇ ਆਪਣੀ ਮੈਰਿਟ ਨੂੰ ਕੱਢਣ ਦਾ ਤਰੀਕਾ ਵੀ ਬਹੁਤ ਸੌਖਾ ਹੈ ਪਹਿਲਾਂ ਵਾਂਗੂ ਆਪਣੇ ਪਰਸੈਂਟੇਜ ਡਿਵਾਈਡ ਕਰ ਲਿਓ 100 ਦੇ ਨਾਲ ਅਤੇ ਇੰਟੂ ਕਰ ਲਿਓ ਜਿਹੜੀ ਵੀ ਕਲਾਸ ਦੀ ਤੁਸੀਂ ਜਾਂ ਕੁਆਲੀਫਿਕੇਸ਼ਨ ਦੀ ਤੁਸੀਂ ਮੈਰਿਟ ਕੱਢਣੀ ਹੈ ਉਹਦੇ ਅੱਗੇ ਜੋ ਨੰਬਰ ਲਿਖੇ ਨੇ ਉਹਨਾਂ ਨੰਬਰਾਂ ਦੇ ਨਾਲ ਇੰਟੂ ਕਰ ਲਿਓ ਉਸ ਨੂੰ ਟੋਟਲ ਕਰਨ ਤੋਂ ਬਾਅਦ ਜੋ ਤੁਹਾਡੀ ਮੈਰਿਟ ਆਏਗੀ ਉਸ ਕਲਾਸ ਦੀ ਹੈ ਉਸ ਕੁਆਲਿਫਿਕੇਸ਼ਨ ਦੀ ਤੁਹਾਡੀ ਮੈਰਿਟ ਆ ਜਾਵੇਗੀ ਤਾਂ ਜੀ ਇਹ ਸਾਰੀ ਜਾਣਕਾਰੀ ਅੰਗਨਵਾੜੀ ਭਰਤੀ 2025 ਸੰਬੰਧੀ ਵਰਕਰ ਦੀ ਮੈਰਿਟ ਕੱਢਣ ਬਾਰੇ ਤੇ ਮੈਰਿਟ ਨੂੰ ਚੈੱਕ ਕਰਨ ਲਈ ਜੋ ਫਾਰਮੂਲਾ ਵਰਤਣਾ ਹੈ ਉਸ ਦੀ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦੱਸੀ ਗਈ ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ ਜੇਕਰ ਕਿਸੇ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ ਚਲੋ ਜੀ ਮਿਲਦੇ ਆਂ ਅਗਲੀ ਅਪਡੇਟ ਦੇ ਵਿੱਚ ਤਦ ਤੱਕ ਲਈ ਦਿਓ ਇਜਾਜ਼ਤ ਧੰਨਵਾਦ